ਦੋਸਤੋ, ਕੀ ਹਾਲ ਆ ਜੀ? ਇੱਕ ਵਾਰੀ ਨਾ ਇੱਕ ਸੁਨਿਆਰਾ ਹੁੰਦਾ ਤੇ ਉਹਦੀ ਦੁਕਾਨ ਤੇ ਅਰਬਾਂ ਖਰਬਾਂ ਦਾ, ਕਰੋੜਾਂ ਦਾ ਸੋਨਾ ਪਿਆ। ਉਹਦੀ ਦੁਕਾਨ ਤੇ ਇੱਕ ਨੌਕਰ ਕੰਮ ਕਰਦਾ। ਉਹ ਨੌਕਰ ਹੈ ਜਿਹੜਾ, ਉਹ ਤਕਰੀਬਨ ਵੀਹ ਸਾਲ ਪੁਰਾਣਾ ਉਹਨਾਂ ਦਾ ਰੱਖਿਆ ਹੋਇਆ ਏ, ਵੀਹ ਸਾਲ ਤੋਂ ਪੁਰਾਣਾ ਉੱਥੇ ਨੌਕਰੀ ਕਰਦਾ ਹੈ ਨੌਕਰ ਉਹਨਾਂ ਦਾ। ਤੇ ਜਿਹੜਾ ਦੁਕਾਨ ਦਾ ਮਾਲਕ ਹੈ, ਉਹ ਸੁਨਿਆਰਾ ਏ। ਇੱਕ ਵਾਰੀ ਉਹ ਆਪਣੇ ਨੌਕਰ ਨੂੰ ਕਹਿਣ ਲੱਗਿਆ ਵੀ ਯਾਰ, ਮੈਂ ਬਹੁਤ ਸਾਲ ਕੰਮ ਕਰ ਲਿਆ, ਬੜੀ ਉਮਰ ਮੈਂ ਕੰਮ ਕਰ ਲਿਆ, ਤੇ ਹੁਣ ਜਿਹੜੀ ਮੇਰੀ ਜੀਵਨ ਦੀ, ਮੇਰੀ ਜ਼ਿੰਦਗੀ ਦੀ ਰਹਿੰਦੀ ਉਮਰ ਆ, ਉਹ ਮੈਂ ਆਪਦੇ ਪਰਿਵਾਰ 'ਚ ਬਹਿ ਕੇ ਗੁਜ਼ਾਰਨੀ ਚਾਹੁੰਦਾ, ਉਹ ਮੈਂ ਆਪਦੇ ਪਰਿਵਾਰ ਨਾਲ ਹੱਸ ਖੇਡ ਕੇ ਬਿਤਾਉਣੀ ਚਾਹੁੰਦਾ ਏ। ਤੇ ਮੈਂ ਇਹ ਚਾਹੁੰਦਾ ਵੀ ਜਿਹੜਾ ਮੇਰਾ ਕੰਮ ਆ ਜਾਂ ਮੇਰਾ ਇਹ ਬਿਜ਼ਨਸ ਆ, ਮੇਰਾ ਇਹ ਧੰਦਾ ਏ, ਮੇਰੀ ਦੁਕਾਨ ਆ, ਜੇ ਇਹਨੂੰ ਤੂੰ ਸਾਂਭ ਲਵੇਂ, ਵੀ ਤੂੰ ਵੀਹ ਸਾਲ ਪੁਰਾਣਾ ਏ, ਤੈਨੂੰ ਕਸਟਮਰ ਕਿਵੇਂ ਅਟੈਂਡ ਕਰਨਾ, ਵੀ ਗਾਹਕ ਨਾਲ ਕਿਵੇਂ ਗੱਲਬਾਤ ਕਰਨੀ ਆ, ਚੰਗਾ ਮਾੜਾ ਸੋਨਾ ਕਿਵੇਂ ਵੇਚਣਾ, ਕਿਹੜੀ ਚੀਜ਼ ਕਿੰਨੀ 'ਚ ਵੇਚਣੀ ਆ, ਕਿੰਨੇ 'ਚ ਨਫਾ ਹੁੰਦਾ, ਕਿਵੇਂ ਗਾਹਕ ਖੁਸ਼ ਹੁੰਦਾ, ਕਿਵੇਂ ਉਹਦੇ ਨਾਲ ਗੱਲਬਾਤ ਕਰਨੀ ਆ, ਕਿਹਨੂੰ ਆਪਾਂ ਥੋੜ੍ਹੀ ਜਿਹੀ ਹਲਕੀ ਚੀਜ਼ ਬਣਾ ਕੇ ਦੇਣੀ ਆ, ਕਿਹਨੂੰ ਭਾਰੀ, ਵੀ ਸੋਨੇ ਬਾਰੇ ਜਿਹੜੇ ਗੁੱਝੇ ਭੇਤ ਆ ਉਹ ਵੀ ਤੈਨੂੰ ਪਤਾ, ਗਾਹਕਾਂ ਨਾਲ ਗੱਲਬਾਤ ਕਰਨ ਦਾ ਤਰੀਕਾ ਵੀ ਪਤਾ, ਕਿਹੜੀ ਚੀਜ਼ ਕਿੰਨੇ 'ਚ ਵੇਚਾਂਗੇ ਮੁਨਾਫਾ ਆਊ, ਸਾਰੀ ਗੱਲ ਦਾ ਪਤਾ, ਦੁਕਾਨ ਕਿੰਨੇ ਵਜੇ ਖੁੱਲ੍ਹਦੀ ਹੈ, ਕਿੰਨੇ ਵਜੇ ਬੰਦ ਕਰਨੀ ਆ, ਸਾਰੀ ਗੱਲ ਦਾ ਤੈਨੂੰ ਪਤਾ। ਵੀ ਜੇ ਤੂੰ ਦੁਕਾਨ ਹੀ ਤੂੰ ਸਾਂਭ ਲਵੇਂ ਤੇ ਮੈਂ ਤੇਥੋਂ ਮਹੀਨੇ ਦਾ ਹਿਸਾਬ ਕਿਤਾਬ ਲੈ ਲਿਆ ਕਰੂੰਗਾ। ਤੇ ਮੈਂ ਹੁਣ ਚੇਅਰ ਤੇ ਨਹੀਂ ਬੈਠਣਾ ਚਾਹੁੰਦਾ, ਮੈਂ ਕੁਰਸੀ ਤੇ ਨਹੀਂ ਬੈਠਣਾ ਚਾਹੁੰਦਾ, ਮੈਂ ਆਪਦੇ ਪਰਿਵਾਰ 'ਚ ਬਹਿ ਕੇ ਬਸ ਆਪਦੀ ਜ਼ਿੰਦਗੀ ਬਤੀਤ ਕਰਨੀ ਚਾਹੁੰਦਾ। ਕੰਮ ਤੈਨੂੰ ਸੌਂਪ ਦਿੰਦਾ, ਮਹੀਨੇ ਬਾਅਦ ਤੇਥੋਂ ਮੈਂ ਹਿਸਾਬ ਲੈ ਲਿਆ ਕਰੂੰਗਾ। ਉਹ ਨੌਕਰ ਕਹਿੰਦਾ ਜੀ ਕੋਈ ਗੱਲ ਨਹੀਂ। ਮਾਲਕ ਕਹਿੰਦਾ ਵੀ ਅੱਜ ਤੈਨੂੰ ਸੱਤ ਹਜ਼ਾਰ ਰੁਪਈਆ ਦਿੰਦੇ ਆ, ਤੇ ਹੁਣ ਜਦੋਂ ਤੂੰ ਕੱਲ੍ਹ ਨੂੰ ਕੁਰਸੀ ਤੇ ਬੈਠੇਂਗਾ, ਬੈਠਣ ਸਾਰ ਹੀ ਆਪਾਂ ਤੇਰੀ ਤਨਖਾਹ ਦਸ ਹਜ਼ਾਰ ਰੁਪਈਆ ਕਰ ਦਿੰਦੇ ਹਾਂ, ਵੀ ਤੈਨੂੰ ਵੀਹ ਸਾਲ ਸਾਡੇ ਕੰਮ ਕਰਦਿਆਂ ਨੂੰ ਹੋ ਗਿਆ, ਅੱਜ ਤੈਨੂੰ ਅਸੀਂ ਐਡੀ ਵੱਡੀ ਜ਼ਿੰਮੇਵਾਰੀ ਦੇਣ ਲੱਗੇ ਹਾਂ ਵੀ ਸੱਤ ਹਜ਼ਾਰ ਤੋਂ ਤੀਹ ਤੇ ਦਸ ਹਜ਼ਾਰ ਤੇਰੀ ਤਨਖਾਹ ਕਰ ਦਿੰਦੇ ਹਾਂ, ਤਿੰਨ ਹਜ਼ਾਰ ਰੁਪਈਆ ਤੇਰੀ ਤਨਖਾਹ ਵਧਾ ਦਿੰਦੇ ਹਾਂ, ਕੱਲ੍ਹ ਤੋਂ ਕੁਰਸੀ ਤੇ ਤੂੰ ਬੈਠਣਾ, ਮਹੀਨੇ ਬਾਅਦ ਮੈਂ ਹੁਣ ਤੈਥੋਂ ਹਿਸਾਬ ਲਵਾਂਗਾ। ਚਲੋ ਠੀਕ ਹੈ ਜੀ, ਗੱਲ ਹੋ ਗਈ, ਨਿਬੜ ਗਈ। ਦੂਸਰੇ ਦਿਨ ਉਹ ਨੌਕਰ ਆ ਜਿਹੜਾ ਆਪਣੇ ਮਾਲਕ ਦੀ ਕੁਰਸੀ ਤੇ ਬਹਿੰਦਾ। ਮਾਲਕ ਦੀ ਕੁਰਸੀ ਤੇ ਬੈਠਣ ਸਾਰ ਉਹਨੇ ਸਾਰਾ ਦਿਨ ਲੰਘਾਇਆ, ਕਸਟਮਰ ਅਟੈਂਡ ਕਰੇ, ਗਾਹਕਾਂ ਨਾਲ ਗੱਲਬਾਤ ਕਰੀ। ਸ਼ਾਮ ਨੂੰ ਜਦੋਂ ਚਾਰ ਕੁ ਵੱਜਦੇ ਆ, ਸ਼ਾਮ ਨੂੰ ਚਾਰ ਕੁ ਵਜੇ ਉਹਦੇ ਮਨ 'ਚ ਆਇਆ ਵੀ ਯਾਰ ਆਪਾਂ ਨੂੰ ਸੱਤ ਹਜ਼ਾਰ ਰੁਪਈਆ ਤਨਖਾਹ ਦਿੰਦੇ ਆ ਤੇ ਹੁਣ ਆਪਾਂ ਨੂੰ ਇਹ ਦਸ ਹਜ਼ਾਰ ਦੇਣਗੇ, ਵੀ ਸੱਤ ਹਜ਼ਾਰ ਨਾਲ ਵੀ ਗੁਜ਼ਾਰਾ ਐਡਾ ਨਹੀਂ ਸੀ ਹੁੰਦਾ ਤੇ ਦਸ ਹਜ਼ਾਰ ਨਾਲ ਵੀ ਕਿਹੜੀਆਂ ਮੈਂ ਕੋਠੀਆਂ ਮੈਂ ਮਹਿਲ ਪਾ ਲੂੰਗਾ, ਵੀ ਇਹਦੇ ਨਾਲ ਵੀ ਇੰਨਾ ਖਾਸ ਗੁਜ਼ਾਰਾ ਨਹੀਂ ਹੋਣਾ। ਉਹਨੇ ਸੋਚਿਆ ਵੀ ਕਿਉਂ ਨਾ ਆਪਾਂ ਲੱਖਾਂ ਕਰੋੜਾਂ ਰੁਪਈਆਂ ਦਾ, ਅਰਬਾਂ ਦਾ ਜਿਹੜਾ ਇਹਨਾਂ ਦਾ ਇੱਥੇ ਸੋਨਾ ਪਿਆ, ਕਿਉਂ ਨਾ ਆਪਾਂ ਇੱਥੋਂ ਇਕੱਠਾ ਕਰਕੇ ਤੁਰਦੇ ਬਣੀਏ, ਤੇ ਇਹ ਆਪਾਂ ਨੂੰ ਇਹ ਕੀ ਕਰ ਲੈਣਗੇ। ਆਪਾਂ ਇੰਨੇ ਸਾਲ ਕੰਮ ਕਰਿਆ ਯਾਰ, ਆਪਣਾ ਮੁੱਲ ਇਹਨਾਂ ਨੇ ਤਿੰਨ ਹਜ਼ਾਰ ਰੁਪਈਆ ਹੀ ਪਾਇਆ।
ਚਲੋ ਜੀ, ਉਹਨੇ ਸ਼ਾਮ ਨੂੰ ਚਾਰ ਕੁ ਵਜੇ ਇਹ ਸੋਚਿਆ ਤੇ ਆਪਣੀ ਸੋਚ ਨੂੰ ਅੰਜਾਮ ਦਿੱਤਾ। ਉਹਨੇ ਆਪਣੀ ਜਿਹੜੀ ਉਹਨੇ ਸੋਚਿਆ ਉਹਨੂੰ ਅੰਜਾਮ ਦਿੱਤਾ ਤੇ ਰਾਤ ਨੂੰ ਅੱਠ ਕੁ ਵਜੇ ਦੇ ਨਾਲ ਉਹਨੇ ਜਿਹੜਾ ਟਰੋਲੀ ਬੈਗ ਆਪਾਂ ਨੀ ਲੈ ਕੇ ਜਾਂਦੇ ਹੁੰਦੇ ਏਅਰਪੋਰਟ 'ਤੇ ਚੜ੍ਹਾਉਣ ਨੂੰ, ਜਿਹੜਾ ਉਹ ਰੋੜ ਕੇ ਜੇ ਲੈ ਕੇ ਜਾਂਦੇ ਬੈਗ ਜਿਹਾ, ਉਹ ਸਾਰਾ ਭਰਿਆ ਉਹਨੇ ਸੋਨੇ ਦੇ ਨਾਲ। ਜਿੰਨਾ ਸੋਨਾ ਪਿਆ ਸੀ ਦੁਕਾਨ 'ਚ ਸਾਰਾ ਕਰ ਕਰਕੇ ਉਹਦੇ ਵਿੱਚ ਲੱਦ ਲਿਆ, ਬੈਗ ਭਰ ਲਿਆ ਸਾਰਾ। ਸਾਰਾ ਸੋਨਾ ਇਕੱਠਾ ਕਰਕੇ ਜਦੋਂ ਉਹ ਬੈਗ ਬਾਹਰ ਲਿਜਾਣ ਲੱਗਿਆ ਦੁਕਾਨ ਬੰਦ ਕਰਕੇ, ਤੇ ਕੀ ਦੇਖਦਾ ਕਿ ਬਾਹਰ ਪੁਲਿਸ ਵੀ ਖੜ੍ਹੀ ਹੈ ਤੇ ਲੋਕਾਂ ਦੀ ਵੀ ਬੜੀ ਆਵਾਜਾਈ ਆ। ਜਦੋਂ ਦੇਖਦਾ ਵੀ ਲੋਕਾਂ ਦੀ ਵੀ ਬੜੀ ਆਵਾਜਾਈ ਆ, ਪੁਲਿਸ ਵੀ ਖੜ੍ਹੀ ਹੈ, ਡਰ ਗਿਆ ਵੀ ਮੈਨੂੰ ਜੇ ਪੁਲਿਸ ਨੇ ਛਾਣਬੀਣ ਕਰ ਲਈ, ਫੜਿਆ ਗਿਆ ਤੇ ਬਹੁਤ ਵੱਡਾ ਕੇਸ ਪੈ ਜੂ ਮੇਰੇ ਤੇ। ਸੋਚਣ ਲੱਗਿਆ ਵੀ ਕਿਉਂ ਨਾ ਵੀ ਆਪਾਂ ਉਦੋਂ ਇਸ ਦੁਕਾਨ ਚੋਂ ਨਿਕਲੀਏ ਜਦੋਂ ਸਾਰਾ ਸ਼ਹਿਰ ਸੌਂ ਗਿਆ, ਜਦੋਂ ਪੁਲਿਸ ਇੱਥੋਂ ਚਲੀ ਗਈ, ਜਮਾਂ ਸੰਨਾਟਾ ਛਾ ਗਿਆ, ਵੀ ਆਪਾਂ ਉਦੋਂ ਇੱਥੋਂ ਨਿਕਲਾਂਗੇ ਦੁਕਾਨ ਚੋਂ। ਚਲੋ ਜੀ, ਉਹਨੇ ਐਂ ਕੀਤਾ, ਦੁਕਾਨ 'ਚ ਹੀ ਬਹਿ ਗਿਆ। ਉਹ ਬੈਗ ਨੂੰ ਆਪਣੇ ਪੱਟਾਂ 'ਤੇ ਰੱਖ ਕੇ ਕੁਰਸੀ 'ਤੇ ਬਹਿ ਕੇ ਤੇ ਇਸ ਤਰ੍ਹਾਂ ਦੇ ਨਾਲ ਰੱਖ ਕੇ ਤੇ ਬਹਿ ਗਿਆ। ਇਹ ਕਰਨ ਲੱਗ ਗਿਆ ਉਡੀਕ ਵੀ ਕਿਹੜੇ ਵੇਲੇ ਟਿਕ ਟਕਾ ਹੋਊਗਾ, ਸਾਰਾ ਸ਼ਹਿਰ ਕਿਹੜੇ ਵੇਲੇ ਸੌਂਊਗਾ, ਕਿਹੜੇ ਵੇਲੇ ਪੁਲਿਸ ਆ ਜਿਹੜੀ ਉਹ ਇੱਥੋਂ ਜਾਊਗੀ। ਉਹਨੇ ਦੁਕਾਨ ਦਾ ਸ਼ਟਰ ਵੀ ਆ ਜਿਹੜਾ ਉਹ ਸਾਰਾ ਥੱਲੇ ਨਹੀਂ ਲਾਇਆ, ਥੋੜ੍ਹਾ ਜਿਹਾ ਉੱਪਰ ਰੱਖ ਲਿਆ, ਥੋੜ੍ਹਾ ਜਿਹਾ ਉੱਪਰ ਰੱਖ ਲਿਆ, ਇੰਨੀ ਕੁ ਉਹਦੇ ਵਿੱਚ ਵਿੱਥ ਰੱਖ ਲਈ ਉਹਦੇ ਵਿੱਚ, ਸ਼ਟਰ ਦੇ ਵਿੱਚ। ਧਰਤੀ ਨਾਲ ਨਹੀਂ ਲਾਇਆ, ਲੋਕ ਨਹੀਂ ਲਾਇਆ ਉਹਨੇ, ਥੋੜ੍ਹਾ ਜਿਹਾ ਖੁੱਲ੍ਹਾ ਛੱਡ ਲਿਆ। ਉਹਦਾ ਕਾਰਨ ਇਹ ਵੀ ਉਹਨੂੰ ਬਾਹਰਲੀ ਗੱਲਬਾਤ ਆ ਜਿਹੜੀ ਉਹ ਸੁਣਦੀ ਰਹੇ, ਇੰਨੀ ਕੁ ਵਿੱਥ ਦੇ ਜ਼ਰੀਏ ਉਹਨੂੰ ਬਾਹਰਲੀ ਗੱਲਬਾਤ ਸੁਣਦੀ ਰਹੇ ਵੀ ਹੁਣ ਖੜਕਾ ਜਾਂ ਖਤਮ ਹੋ ਗਿਆ ਜਾਂ ਕਿਵੇਂ ਆ, ਬਾਹਰ ਰੌਲਾ ਰੱਪਾ ਏ। ਉਹਨੇ ਥੋੜ੍ਹਾ ਜਿਹਾ ਧਰਤੀ ਤੋਂ ਉੱਪਰ ਰੱਖ ਲਿਆ, ਲੋਕ ਨਹੀਂ ਲਾਇਆ ਉਹਨੇ। ਚਲੋ ਵੇਟ ਕਰਨ ਲੱਗ ਗਿਆ ਜੀ, ਦੁਕਾਨ ਦੀ ਲਾਈਟ ਛੱਡੀ, ਉਵੇਂ ਬੈਠਾ। ਕਰਦੇ ਕਰਦੇ ਇਹਨੂੰ ਇਸ ਤਰ੍ਹਾਂ ਦੇ ਨਾਲ ਉਹਨੂੰ ਕਾਫੀ ਟਾਈਮ ਹੋ ਗਿਆ, ਅੱਠ ਵਜੇ ਦਾ ਕਰਨ ਲੱਗਿਆ ਕੰਮ, ਨੌ, ਸਾਢੇ ਨੌ ਵੱਜ ਗਏ, ਦਸ ਵੱਜ ਗਏ। ਉਡੀਕ ਕਰੀ ਜਾਂਦਾ ਵੀ ਕਿਹੜੇ ਵੇਲੇ ਸਾਰਾ ਸ਼ਹਿਰ ਇੱਧਰ ਉੱਧਰ। ਹੁਣ ਤੁਹਾਨੂੰ ਪਤਾ ਵੀ ਸ਼ਹਿਰਾਂ 'ਚ ਤਾਂ ਲੋਕ ਕਿੰਨੀ ਦੇਰ ਰਾਤ ਤੱਕ ਜਾਗਦੇ ਆ, ਕਿੰਨੀ ਦੇਰ ਰਾਤ ਤੱਕ ਉੱਥੇ ਲੋਕ ਸ਼ਹਿਰਾਂ 'ਚ ਤੁਰੇ ਫਿਰਦੇ ਆ, ਚਹਿਲ ਪਹਿਲ ਹੁੰਦੀ ਆ ਨਾ, ਪੁਲਿਸ ਪਬਲਿਕ ਸਰਵਿਸ ਲਈ ਖੜ੍ਹੀ ਹੁੰਦੀ ਆ ਉੱਥੇ ਆਵੇਂ। ਹੁਣ ਕੀ ਹੋਇਆ ਵੀ ਉਹਦਾ ਨੀਂਦ ਦਾ ਇੱਕ ਸਟੈਮਿਨਾ ਬਣਿਆ ਹੋਇਆ ਸੀ, ਉਦੋਂ ਉਹਨੂੰ ਰੋਜ਼ ਨੀਂਦ ਸਾਢੇ ਕੁ ਦਸ ਵਜੇ ਰੋਜ਼ ਨੀਂਦ ਆਉਂਦੀ ਹੁੰਦੀ ਸੀ, ਸੌਂਦਾ ਸਾਢੇ ਕੁ ਦਸ ਵਜੇ ਸੀ ਰੋਜ਼ ਰੋਜ਼, ਕਿਉਂਕਿ ਉਹ ਇੱਕ ਪਿੰਡ ਤੋਂ ਜਾਂਦਾ, ਹੁਣ ਪਿੰਡ ਦੇ ਵਿੱਚ ਤਾਂ ਆਪਾਂ ਛੇਤੀ ਸੌਂ ਜਾਂਦੇ ਹਾਂ। ਤਾਂ ਉਹਦਾ ਨੀਂਦ ਦਾ ਜਿਹੜਾ ਸਟੈਮਿਨਾ ਬਣਿਆ ਉਹ ਤਕਰੀਬਨ ਸਾਢੇ ਕੁ ਦਸ ਵਜੇ ਦਾ ਬਣਿਆ। ਉਹਨੂੰ ਭਾਈ ਜਦੋਂ ਸਾਢੇ ਕੁ ਦਸ ਹੋਏ ਤੇ ਸਾਢੇ ਕੁ ਦਸ ਵਜੇ ਉਹਨੂੰ ਨੀਂਦ ਨੇ ਜ਼ੋਰ ਪਾ ਲਿਆ। ਸਾਢੇ ਕੁ ਦਸ ਵਜੇ ਨੀਂਦ ਨੇ ਜ਼ੋਰ ਪਾ ਲਿਆ, ਸੌਂਦਾ ਸੌਂਦਾ ਉਵੇਂ ਉਂਘਣ ਲੱਗ ਗਿਆ, ਐਂ ਬੈਗ 'ਤੇ ਸਿਰ ਸਿੱਟ ਕੇ ਵੀ ਜਿਵੇਂ ਉਂਘਦੇ ਹੁੰਦੇ ਆ ਨੀਂਦ ਵਾਲੇ। ਗਿਆਰਾਂ ਵਜੇ ਨੂੰ ਪੂਰੇ ਟੋਲੇ ਮਾਰਨ ਲੱਗ ਗਿਆ, ਭੁੱਲ ਗਿਆ, ਉਹਦੇ ਦਿਮਾਗ ਨੂੰ ਚੜ੍ਹ ਗਿਆ ਸਾਰਾ ਨੀਂਦ ਦਾ, ਜਿਹੜੀ ਨੀਂਦ ਬੁਖਾਰ ਚੜ੍ਹ ਗਈ ਉਹਦੇ ਦਿਮਾਗ ਨੂੰ ਚੜ੍ਹ ਗਈ ਨੀਂਦ ਸਾਰੀ। ਗਿਆਰਾਂ ਵਜੇ ਨੂੰ ਪੂਰਾ ਐਨ ਸਵਾ ਗਿਆਰਾਂ ਵਜੇ ਨੂੰ ਅੱਖਾਂ ਮੀਚਣ ਲੱਗ ਗਈਆਂ, ਸਿਰ ਭਾਰਾ ਭਾਰਾ ਹੋਣ ਲੱਗ ਗਿਆ ਤੇ ਉਹ ਐਂ ਬੈਗ 'ਤੇ ਐਂ ਸਿਰ ਸਿੱਟ ਕੇ ਗਿਆਰਾਂ ਸਵਾ ਗਿਆਰਾਂ ਵਜੇ ਨੂੰ ਸੌਂ ਗਿਆ। ਭੁੱਲ ਗਿਆ ਵੀ ਮੈਂ ਕੀ ਕਰਨ ਲੱਗਿਆ ਸੀ, ਕੀ ਕਰੀ ਜਾ ਰਿਹਾ, ਵੀ ਹੁਣ ਮੈਂ ਕੀ ਕਰਨਾ ਸੀ, ਸਾਰਾ ਕੁਛ ਭੁੱਲ ਗਿਆ। ਚਲੋ ਜੀ, ਐਡੀ ਗੂੜ੍ਹੀ ਨੀਂਦ 'ਚ ਸੁੱਤਾ, ਕਿਉਂਕਿ ਸਾਰੇ ਦਿਨ ਦਾ ਕੰਮ ਧੰਦਾ ਕਰਦਾ ਸੀ, ਕਸਟਮਰ ਅਟੈਂਡ ਕਰੇ, ਉਹਨਾਂ ਨੂੰ ਬੋਲਦਾ ਰਿਹਾ, ਗੱਲਬਾਤ ਕਰਦਾ ਰਿਹਾ, ਥੱਕ ਗਿਆ। ਰਾਤ ਨੂੰ ਜਦੋਂ ਗਿਆਰਾਂ ਸਵਾ ਗਿਆਰਾਂ ਵਜੇ ਸੁੱਤਾ, ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਕੀ ਕਰਨ ਲੱਗਿਆ ਸੀ ਤੇ ਆਹ ਕੀ ਹੋਇਆ ਪਿਆ ਇੱਥੇ।
ਸੁੱਤਾ ਰਿਹਾ ਪੂਰੀ ਗੂੜ੍ਹੀ ਨੀਂਦ 'ਚ, ਸ਼ਹਿਰ 'ਚ ਟਿਕ ਟਿਕਾ ਹੋ ਗਿਆ, ਰੌਲਾ ਨਹੀਂ ਪਿਆ, ਰੌਲਾ ਪੈਂਦਾ ਤਾਂ ਉਹਨੇ ਉੱਠ ਵੀ ਖੜ੍ਹਨਾ ਸੀ। ਸਵੇਰੇ ਚਾਰ ਵਜੇ ਮਾਰਨਿੰਗ ਦਾ ਟਾਈਮ, ਸਵੇਰ ਦਾ ਟਾਈਮ ਹੋਇਆ, ਅੰਮ੍ਰਿਤ ਵੇਲਾ ਚਾਰ ਵਜੇ, ਤੇ ਦੁਕਾਨ ਦਾ ਜਿਹੜਾ ਮਾਲਕ ਆ ਉਹ ਹੁਣ ਉੱਥੋਂ ਦਾ ਆਪਣੀ ਦੁਕਾਨ ਦੇ ਮੂਹਰ ਦੀ ਮਾਰਨਿੰਗ ਵਾਕ ਤੇ, ਸਵੇਰ ਦੀ ਸੈਰ ਤੇ ਲੰਘਦਾ। ਉਹਨੇ ਵੇਖਿਆ ਯਾਰ ਦੁਕਾਨ ਦਾ ਜਿਹੜਾ ਸ਼ਟਰ ਆ ਉਹ ਚੱਕਿਆ ਪਿਆ, ਲੌਕ ਖੁੱਲ੍ਹਾ ਪਿਆ, ਅੰਦਰ ਲਾਈਟ ਚੱਲੀ ਜਾਂਦੀ ਆ। ਉਹਨੇ ਵੇਖਿਆ ਵੀ ਕਿਉਂ ਨਾ ਮੈਨੂੰ ਜਾ ਕੇ ਦੇਖਣਾ ਚਾਹੀਦਾ ਵੀ ਕਿਤੇ ਚੋਰੀ ਚਾਰੀ ਨਾ ਹੋ ਗਈ ਹੋਵੇ। ਨਾਲੇ ਉਹਨੇ ਕਿਹਾ ਵੀ ਮੈਂ ਪਹਿਲੇ ਦਿਨ ਹੀ ਆਪਣੇ ਨੌਕਰ ਨੂੰ ਬਿਠਾ ਕੇ ਗਿਆ ਤੇ ਪਹਿਲੇ ਦਿਨ ਹੀ ਉਹਨੇ ਐਡਾ ਕੰਮ ਕਰਤਾ ਵੀ ਉਹਨੇ ਗੌਰ ਹੀ ਨਹੀਂ ਰੱਖੀ, ਦੁਕਾਨ ਦਾ ਸ਼ਟਰ ਹੀ ਨਹੀਂ ਲਾਇਆ। ਉਹਨੇ ਸੋਚਿਆ ਵੀ ਚੋਰੀ ਨਾ ਹੋ ਗਈ ਹੋਵੇ, ਮੈਂ ਜਾ ਕੇ ਦੇਖ ਹੀ ਆਵਾਂ। ਜਦੋਂ ਦੁਕਾਨ 'ਚ ਜਾਂਦਾ ਤੇ ਦੇਖਦਾ ਉਹ ਸਾਰਾ ਸੋਨਾ ਬੈਗ 'ਚ ਪਾਈ ਬੈਠਾ, ਭੱਜਣ ਦੀ ਤਾਕੀਦ 'ਚ ਸੀ। ਉਹਨੂੰ ਸੁੱਤੇ ਪਏ ਨੂੰ ਉੱਤੋਂ ਜਾ ਕੇ ਦਬੋਚ ਲਿਆ ਉਹਨੇ ਦੁਕਾਨ ਦੇ ਮਾਲਕ ਨੇ ਤੇ ਉਹਨੂੰ ਪੁਲਿਸ ਨੂੰ ਫੜਾਤਾ। ਹੁਣ ਇਹ ਸਾਰੀ ਜਿਹੜੀ ਸਟੋਰੀ ਆ, ਭਾਵੇਂ ਤੁਸੀਂ ਇਹਨੂੰ ਦੁਬਾਰੇ ਸੁਣ ਲਿਓ ਪਿੱਛੇ ਕਰਕੇ। ਇਹਦੇ ਵਿੱਚ ਮੈਂ ਇੱਕ ਪ੍ਰਸ਼ਨ ਹੀ ਪੁੱਛੂੰਗਾ ਪੁੱਛੂੰਗਾ ਉਹ ਸਾਰਿਆਂ ਨੂੰ ਜੋ ਵੀ ਤੁਸੀਂ ਵੀਡੀਓ ਵੇਖ ਰਹੇ ਹੋ। ਇਹਦੇ 'ਚ ਇੱਕ ਪ੍ਰਸ਼ਨ ਇਹ ਆ ਵੀ ਨੌਕਰ ਕਿੱਥੇ ਗਲਤੀ ਕਰ ਗਿਆ। ਪ੍ਰਸ਼ਨ ਇਹੀ ਆ, ਦੁਬਾਰੇ ਸੁਣ ਲਓ ਵੀ ਨੌਕਰ ਕਿੱਥੇ ਗਲਤੀ ਕਰ ਗਿਆ। ਤੁਸੀਂ ਗਲਤੀ ਦੱਸਣੀ ਉਹਦੀ ਵੀ ਉਹ ਕਿੱਥੇ ਜਾ ਕੇ ਗਲਤੀ ਕਰ ਗਿਆ। ਤੁਸੀਂ ਇਹ ਤੁਸੀਂ ਵੀਡੀਓ ਨੂੰ ਦੁਬਾਰੇ ਦੁਬਾਰੇ ਸੁਣ ਕੇ ਵੀ ਕਮੈਂਟ ਦੇ ਵਿੱਚ ਇਹ ਜਿਹੜਾ ਹੈ ਇਹਦਾ ਉੱਤਰ ਲਿਖਣਾ। ਵੱਡੇ ਵੱਡੇ ਅਫਸਰਾਂ ਨੂੰ ਇੰਟਰਵਿਊ ਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਕੀਤੇ ਜਾਂਦੇ ਆ। ਇਹ ਇੱਕ ਦਿਮਾਗੀ ਕਸਰਤ ਆ। ਇਹ ਨਾ ਸੋਚੋ ਵੀ ਇੱਕ ਜਾਣੇ ਨੇ ਆਨਸਰ ਦਿੱਤਾ ਕਮੈਂਟ ਦੇ ਵਿੱਚ, ਆਪਾਂ ਵੀ ਨਾਲ ਮਗਰ ਹੀ ਉਵੇਂ ਵੀ ਸਹੀ ਠੀਕ ਹੋਊ, ਹੋ ਸਕਦਾ ਉਹ ਗਲਤ ਹੋਵੇ। ਤੁਸੀਂ ਸੋਚ ਕੇ ਤੁਹਾਡਾ ਮਾਈਂਡ ਕੀ ਕਹਿੰਦਾ ਵੀ ਨੌਕਰ ਕਿੱਥੇ ਗਲਤੀ ਕਰ ਗਿਆ, ਕਮੈਂਟ ਦੇ ਵਿੱਚ ਤੁਸੀਂ ਉੱਤਰ ਜ਼ਰੂਰ ਦੇਣਾ ਹੈ। ਹੋਰਾਂ ਨੂੰ ਵੀ ਇਹ ਵੀਡੀਓ ਸਾਂਝੀ ਕਰੋ ਤਾਂ ਕਿ ਦਿਮਾਗੀ ਕਸਰਤ ਆ। ਬਹੁਤ ਲੋਕ ਇਸ ਸਵਾਲ ਦੇ ਵਿੱਚੋਂ ਉੱਤਰ ਦੇਣ 'ਚ ਨੜਿਨਵੇਂ ਪਰਸੈਂਟ ਲੋਕ ਆ ਜਿਹੜੇ ਫੇਲ ਹੋ ਰਹੇ ਆ। ਬਹੁਤ ਇਸ ਵਕਤ ਇਹ ਪਪੂਲਰ ਹੋ ਰਿਹਾ ਸਵਾਲ, ਵੱਡੇ ਵੱਡੇ ਅਫਸਰਾਂ ਨੂੰ ਇੰਟਰਵਿਊ ਦੇ ਵਿੱਚ ਪੁੱਛਿਆ ਜਾ ਰਿਹਾ ਹੈ। ਸੋ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦਿਮਾਗੀ ਕਸਰਤਾਂ ਬੱਚਿਆਂ ਨਾਲ ਸਾਂਝੀਆਂ ਕਰੋ, ਜਿਹੜੇ ਬੱਚੇ ਤਕਰੀਬਨ ਛੇਵੀਂ ਤੋਂ ਬਾਰ੍ਹਵੀਂ ਤੱਕ ਜਾਂ ਕਾਲਜ ਯੂਨੀਵਰਸਿਟੀਆਂ 'ਚ ਪੜ੍ਹਦੇ ਉਹਨਾਂ ਨਾਲ ਵੀ ਸਾਂਝਾ ਕਰੋ। ਆਪਣੇ ਘਰੇ ਪਰਿਵਾਰ 'ਚ ਬਹਿ ਕੇ ਪ੍ਰਸ਼ਨ ਨੂੰ ਸਾਂਝਾ ਕਰੋ ਤਾਂ ਕਿ ਇਹਦਾ ਹੱਲ ਕੋਈ ਤੁਸੀਂ ਸੌਖੇ ਤਰੀਕੇ ਨਾਲ ਦੱਸ ਸਕੋ। ਬਹੁਤ ਵਧੀਆ ਸਿੱਖਿਆ ਦਾ ਇੱਕ ਕਹਾਣੀ ਆ। ਇਹਦੇ ਵਿੱਚ ਤੁਸੀਂ ਇਹੀ ਦੱਸਣਾ ਵੀ ਉਹ ਨੌਕਰ ਆ ਜਿਹੜਾ ਉਹ ਕਿੱਥੇ ਗਲਤੀ ਕਰ ਗਿਆ। ਨੜਿਨਵੇਂ ਪਰਸੈਂਟ ਲੋਕ ਫੇਲ ਆ। ਤੇ ਲਓ ਜੀ, ਇਸ ਵਕਤ ਵੀਡੀਓ ਤੁਸੀਂ ਸਾਰੀ ਦੇਖ ਲਈ। ਪ੍ਰਸ਼ਨ ਮੈਂ ਦੁਬਾਰੇ ਤੁਹਾਨੂੰ ਫੇਰ ਦੱਸ ਦਿੰਦਾ ਵੀ ਨੌਕਰ ਕਿੱਥੇ ਗਲਤੀ ਕਰ ਗਿਆ। ਤੁਸੀਂ ਇਹ ਸੁਣ ਲਈ, ਇਹ ਵੀਡੀਓ ਨੂੰ ਦੁਬਾਰੇ ਵੀ ਸੁਣ ਸਕਦੇ ਹੋ ਵੀ ਸਾਰੀ ਗੱਲ ਦਾ ਫੇਰ ਪਤਾ ਲੱਗ ਸਕੇ ਤੁਹਾਨੂੰ। ਤਾਂ ਲਓ ਜੀ, ਤੁਸੀਂ ਵੀਡੀਓ ਦੇਖ ਲਈ ਆ ਤੇ ਕਰੋ ਕਮੈਂਟਾਂ ਦੇ ਵਿੱਚ ਉੱਤਰ ਸ਼ੁਰੂ।